ਭਾਵੇਂ ਕਿ ਕੇਂਦਰ ਸਰਕਾਰ ਵੱਲੋਂ ਲੋਕਾਂ ਨੂੰ ਆਪਣੀ ਸੁਰੱਖਿਅਤ ਰਹਿਣ ਲਈ Blackout ਕਰਨ ਦੇ ਨਿਰਦੇਸ਼ ਜਾਰੀ ਕਰ ਦਿੱਤੇ ਜਾਂਦੇ ਹਨ ਤੇ ਲੋਕਾਂ ਵੱਲੋਂ ਵੀ ਇਸ Blackout ਕਰਨ ਨੂੰ ਪੂਰਾ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ ਹੈ ਤੇ Blackout ਕੀਤਾ ਜਾ ਰਿਹਾ ਹੈ। ਲੇਕਿਨ ਜੇਕਰ ਗੱਲ ਕਰੀ ਜਾਵੇ ਚੋਰਾਂ ਦੀ, ਤਾਂ ਇਸ Blackout ਦੇ ਦੌਰਾਨ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਜਾਂਦੇ ਹਨ ਕਿ ਉਹ ਰਾਤ ਸਮੇਂ ਕਿਸਾਨਾਂ ਦੀਆਂ ਖੇਤੀ ਮੋਟਰਾਂ ਦੇ ਟਰਾਂਸਫਾਰਮ ਸ਼ਰੇਆਮ ਹੀ ਚੋਰੀ ਕਰ ਲਏ ਜਾਂਦੇ ਹਨ। ਤਾਂ ਤਾਜ਼ਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ ਜ਼ਿਲ੍ਹਾ ਬਠਿੰਡਾ ਦੇ ਪਿੰਡ ਝੁੰਬਾ ਦਾ, ਜੋ ਕਿ ਥਾਣਾ ਆਨੰਦਗੜ੍ਹ ਦੇ ਅਧੀਨ ਪੈਂਦਾ ਹੈ। ਤਾਂ ਇਹ ਕਿਸਾਨ ਜਦ ਸਵੇਰ ਸਮੇਂ ਆਪਣੇ ਖੇਤਾਂ ਦੇ ਵਿੱਚ ਜਾਂਦੇ ਹਨ, ਤਾਂ ਜਦ ਇਹ ਆਪਣੇ ਟਰਾਂਸਫਾਰਮਰਾਂ ਨੂੰ ਦੇਖਦੇ ਹਨ, ਤਾਂ ਇਹ ਆਪਣੀ ਕਿਸਮਤ ਨੂੰ ਕੋਸਦੇ ਹੀ ਰਹਿ ਜਾਂਦੇ ਹਨ। ਤਾਂ ਇਹ ਕਿਸਾਨ ਪੁਲਿਸ ਤੋਂ ਜਿੱਥੇ ਇਨਸਾਫ ਦੀ ਮੰਗ ਕਰਦੇ ਹਨ, ਉੱਥੇ ਹੋਰ ਕੀ ਇਹਨਾਂ ਕਿਸਾਨਾਂ ਦਾ ਇਸ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਜੋ ਚੋਰਾਂ ਵੱਲੋਂ ਦਿੱਤੇ ਜਾ ਰਹੇ ਹਨ, ਉਹਨਾਂ ਬਾਰੇ ਕੀ ਕਹਿਣਾ ਹੈ, ਤੁਸੀਂ ਵੀ ਜ਼ੁਬਾਨੀ ਸੁਣੋ।
ਮੇਰਾ ਨਾਂ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ। ਝੁੰਬੇ ਪਿੰਡ 'ਚ ਅੱਜ ਖੜ੍ਹੇ ਹਾਂ ਖੇਤਾਂ 'ਚ। ਇੱਕ ਪਾਸੇ ਤਾਂ ਜੰਗ ਦਾ ਮਾਹੌਲ ਬਣਿਆ ਹੋਇਆ ਤੇ ਦੂਜੇ ਪਾਸੇ ਚੋਰਾਂ ਨੂੰ ਜਿਹੜੀ ਮੌਜ ਬਣੀ ਹੋਈ ਆ। ਕੱਲ੍ਹ ਵੀ ਝੁੰਬੇ ਪਿੰਡ ਤੋਂ ਟਰਾਂਸਫਾਰਮ 'ਚੋਂ ਤਾਂਬਾ ਕੱਢਿਆ ਤੇ ਅੱਜ ਵੀ ਤਾਂਬਾ ਕੱਢਿਆ, ਤੇ ਜਿਹਦੇ 'ਚ ਗਰੀਬ ਕਿਸਾਨ ਆ। ਤਾਂ ਜੇ ਚੋਰੀਆਂ ਲਗਾਤਾਰ ਭਗਵੰਤ ਮਾਨ ਦੀ ਸਰਕਾਰ 'ਚ ਲਗਾਤਾਰ ਨਿੱਤ ਚੋਰੀਆਂ ਹੋ ਰਹੀਆਂ, ਟਰਾਂਸਫਾਰਮ ਲਹਿ ਰਹੇ ਆ, ਕਿਤੇ ਤਾਰਾਂ ਲਹਿੰਦੀਆਂ ਵੱਡੀ ਪੱਧਰ ਤੇ। ਪ੍ਰਸ਼ਾਸਨ ਨੂੰ ਕਈ ਵਾਰੀ ਫੜ ਕੇ ਹੀ ਫੜਾਤੇ ਤੇ ਉਹ 'ਤੇ ਕੋਈ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ, ਜਿਹੜਾ ਚੋਰਾਂ ਦੇ ਹੌਸਲੇ ਆ ਜਿਹੜੇ ਬੁਲੰਦ ਦਿਨੋਂ ਦਿਨ ਹੁੰਦੇ ਜਾਂਦੇ ਆ, ਕ੍ਰਾਈਮ ਵੱਧਦਾ ਜਾਂਦਾ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਜੋ ਗਰੀਬ ਕਿਸਾਨਾਂ ਦਾ ਲਗਾਤਾਰ ਮੋਟਰਾਂ ਦੀਆਂ ਤਾਰਾਂ, ਕਿਤੇ ਸੋਲਰਾਂ ਦੇ ਡੱਬੇ ਲਹਿੰਦੇ ਆ, ਕਿਤੇ ਟਰਾਂਸਫਾਰਮਾਂ ਚੋਂ ਤਾਂਬਾ ਕੱਢਿਆ ਜਾਂਦਾ, ਤਾਂ ਕਰਕੇ ਇਹ ਬੇਨਤੀ ਕਰਦੇ ਆ ਇਹਨਾਂ ਚੋਰਾਂ ਤੇ ਭਗਵੰਤ ਮਾਨ ਦੀ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੱਥ ਪਾਵੇ, ਜਿਹੜਾ ਦਿਨੋਂ ਦਿਨ ਨਕੀਆ ਕ੍ਰਾਈਮ ਆ ਜਿਹੜਾ ਵਧੀ ਜਾਂਦਾ, ਤੇ ਸਖਤ ਧਾਰਾਵਾਂ ਲਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾਵੇ, ਤਾਂ ਕਰਕੇ ਕਿਸਾਨ ਵੀਰਾਂ ਨੂੰ ਜਿਹੜੀ ਰਾਹਤ ਮਿਲ ਜੇ। ਅਸੀਂ ਦੂਰੀ ਵਾਰ ਫੇਰ ਬੇਨਤੀ ਕਰਦੇ ਹਾਂ ਆਨੰਦਗੜ੍ਹ ਦੇ SHO ਸਾਹਿਬ ਨੂੰ, ਜੋ ਸਾਡੀਆਂ ਝੁੰਬੇ ਪਿੰਡ 'ਚ ਜਾਂ ਨੇੜੇ ਨੇੜੇ ਪਿੰਡਾਂ 'ਚ ਇੱਕ ਗਰੋਹ ਬਣਿਆ ਹੋਇਆ, ਜੋ ਲਗਾਤਾਰ ਮੋਟਰਾਂ ਦੀਆਂ, ਸੋਲਰ ਦੀਆਂ ਤਾਰਾਂ, ਉਹਨਾਂ ਦੀਆਂ ਪਲੇਟਾਂ, ਡੱਬੇ ਤੇ ਟਰਾਂਸਫਾਰਮ ਲਗਾਤਾਰ ਤਾਂਬਾ ਕੱਢਿਆ ਜਾ ਰਿਹਾ। ਕਿਸਾਨ ਇੱਕ ਵਾਰੀ ਮਸਾਂ ਟਰਾਂਸਫਾਰਮ ਲੈ ਕੇ ਆਉਂਦਾ, ਕਿਤੇ ਤਨ ਕੀ ਆ, ਤਾਰਾਂ ਵੀ ਬਹੁਤ ਮਹਿੰਗੀਆਂ ਕੇਬਲਾਂ ਜਿਹੜੀਆਂ। ਤੇ ਆਨੰਦਗੜ੍ਹ ਦੀ ਪੁਲਿਸ ਨੂੰ ਬੇਨਤੀ ਕਰਦੇ ਹਾਂ, ਜੋ ਇਹਨਾਂ ਤੇ ਸਖਤ ਧਾਰਾਵਾਂ ਲਾ ਕੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਨਹੀਂ ਸਾਨੂੰ ਮਜਬੂਰਨ ਕੋਈ ਐਕਸ਼ਨ ਉਹ ਜਾਣਾ ਕਰਨਾ ਪਵੇ ਜਿਹਦੇ 'ਚ ਮਤਲਬ ਟਕਰਾਅ ਆਵੇ, ਤਾਂ ਸਾਡੀ ਮਜਬੂਰੀ ਬਣੂਗੀ ਫਿਰ। ਜੇ ਲਗਾਤਾਰ ਐ ਕਿਸਾਨਾਂ ਦੀ ਲੁੱਟ ਪਹਿਲਾਂ ਹੀ, ਕਿਸਾਨ ਤਾਂ ਪਹਿਲਾਂ ਹੀ ਮੂੰਹ ਖੁਦ ਹੀ ਮਨ ਤੇ ਖੜਾ, ਜੇ ਲੁੱਟ ਐ ਹੁੰਦੀ ਰਹੀ ਤਾਂ ਕਿੱਥੋਂ ਕਿਸਾਨ ਬਹਾਲ ਹੋਊਗਾ? ਇੰਨਾ ਕਹਿੰਦੇ ਹੋਏ ਆਨੰਦਗੜ੍ਹ ਦੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਇਹਨਾਂ ਦੇ ਚੋਰਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਜਿਹੜਾ ਗਾਂਹ ਨੂੰ ਉਹਨਾਂ ਦਾ ਮਨੋਬਲ ਨਾ ਵਧੇ।
ਮੇਰਾ ਨਾਮ ਸਿਮਰਜੀਤ ਸਿੰਘ, ਪਿੰਡ ਝੁੰਬਾ ਦਾ ਵਾਸੀ ਹਾਂ, ਜੋ ਕਿ 2 ਦਿਨਾਂ ਤੋਂ ਸਾਡੇ ਪਿੰਡ ਵਿੱਚ ਮੋਟਰਾਂ ਦੀਆਂ ਜੋ ਟਰਾਂਸਫਾਰਮ ਨੇ ਲਗਾਤਾਰ ਲਹਿ ਰਹੇ ਨੇ। ਕੱਲ੍ਹ ਸਾਡੇ ਨਾਲ ਹੀ ਘਰਾਂ ਦੇ ਨੇੜੇ ਟਰਾਂਸਫਾਰਮ ਲਾਹਿਆ ਗਿਆ। ਕੱਲ੍ਹ ਤੋਂ ਬਾਅਦ ਅੱਜ ਦੂਸਰੇ ਦਿਨ ਹੀ ਸਾਡੇ ਦੂਸਰੀ ਮੋਟਰ ਤੋਂ ਟਰਾਂਸਫਾਰਮ ਲਾਹਿਆ ਗਿਆ, ਜੋ ਕਿ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ, ਨਾ ਕੋਈ ਇਹਨਾਂ ਤੇ ਜੋ ਚੋਰ ਆ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਜੋ ਇੱਦਾਂ ਦੇ ਕੰਮ ਕਰਦੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜੇਕਰ ਪ੍ਰਸ਼ਾਸਨ ਨਹੀਂ ਇਸ ਵੱਲ ਧਿਆਨ ਦੇਵੇਗਾ ਤਾਂ ਸਾਨੂੰ ਇਸ ਪ੍ਰਤੀ ਕੋਈ ਐਕਸ਼ਨ ਲੈਣਾ ਪਊਗਾ। ਧੰਨਵਾਦ।